ਵਾਹਿਗੁਰੂ। ਸ਼ਲੋਕ ਮਹੱਲਾ ਤੀਜਾ। ਦਰਵੇਸੀ ਕੋ ਜਾਣਸੀ, ਵਿਰਲਾ ਕੋ ਦਰਵੇਸ। ਜੇ ਘਰ ਘਰ ਹੰਢੇ ਮੰਗਦਾ, ਧਿਗ ਜੀਵਨ ਧਿਗ ਵੇਸ। ਜੇ ਆਸਾ ਅੰਦੇਸਾ ਤਜ ਰਹੇ, ਗੁਰਮੁਖ ਭਿਖਿਆ ਨਾਉ। ਤਿਸ ਕੈ ਚਰਨ ਪਖਾਲੀਐ, ਨਾਨਕ ਹਉ ਬਲਿਹਾਰੀ ਜਾਉ। ਮਹੱਲਾ ਤੀਜਾ। ਨਾਨਕ ਤਰਵਰ ਏਕ ਫਲ, ਦੁਇ ਪੰਖੇਰੂ ਆਹੇ। ਆਵਤ ਜਾਤ ਨ ਦਿਸਈ, ਨਾ ਪਰ ਪੰਖੀ ਤਾਹੇ। ਬਹੁ ਰੰਗੀ ਰਸ ਭੋਗਿਆ, ਸ਼ਬਦ ਰਹੇ ਨਿਰਬਾਨ। ਹਰ ਰਸ ਫਲ ਰਾਤੇ ਨਾਨਕਾ, ਕਰਮ ਸੱਚਾ ਨੀਸਾਨ। ਪੌੜੀ। ਆਪੇ ਧਰਤੀ ਆਪੇ ਹੈ ਰਾਹਕ, ਆਪ ਜਮਾਏ ਪਿਸਾਵੈ। ਆਪ ਪਕਾਵੇ, ਆਪ ਭਾਂਡੇ ਦੇ ਪਰੋਸੇ, ਆਪੇ ਹੀ ਬਹਿ ਖਾਵੈ। ਆਪੇ ਜਲ ਆਪੇ ਦੇ ਛਿੰਗਾ, ਆਪੇ ਝੁਲੀ ਭਰਾਵੈ। ਆਪੇ ਸੰਗਤ ਸੱਦ ਬਹਾਲੈ, ਆਪੇ ਵਿਦਾ ਕਰਾਵੈ। ਜਿਸਨੂੰ ਕਿਰਪਾਲ ਹੋਵੇ ਹਰਿ ਆਪੇ, ਤਿਸਨੂੰ ਹੁਕਮ ਮਨਾਵੈ। ਜਿਸਨੂੰ ਕਿਰਪਾਲ ਹੋਵੇ ਹਰਿ ਆਪੇ, ਤਿਸਨੂੰ ਹੁਕਮ ਮਨਾਵੈ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਤ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ, ਗੁਰੂ ਮਹਾਰਾਜ ਜੀ ਨੇ ਮਿਹਰ ਕੀਤੀ ਹੈ, ਅੰਮ੍ਰਿਤ ਵੇਲਾ ਬਖਸ਼ਿਆ, ਜੀਵਨ ਸਵਾਸ ਦਿੱਤੇ ਹਨ। ਆਓ ਮਹਾਰਾਜ ਜੀ ਦੀ ਬਖਸ਼ਿਸ਼ ਸ਼ਬਦ ਦੀ ਵਿਚਾਰ ਰਾਹੀਂ ਪ੍ਰਾਪਤ ਕਰਦੇ ਹਾਂ। ਲੜੀਵਾਰ ਸ਼ਬਦ ਦੀਆਂ ਪੰਕਤੀਆਂ ਆਪ ਜੀ ਨੇ ਸਰਵਣ ਕਰ ਲਈਆਂ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ 550 ਤੇ 551 ਦੇ ਉੱਪਰ ਇਹ ਜੋ ਸ਼ਬਦ ਹੈ, ਅੰਕਿਤ ਹੈ ਗੁਰੂ ਅਮਰਦਾਸ ਮਹਾਰਾਜ ਜੀ ਦਾ। ਮਹਾਰਾਜ ਫਰਮਾਨ ਕਰਦੇ ਨੇ, ਕਹਿੰਦੇ, ਦਰਵੇਸੀ ਕੋ ਜਾਣਸੀ, ਵਿਰਲਾ ਕੋ ਦਰਵੇਸ਼। ਦਰਵੇਸ਼ ਮਾਇਨੇ ਫਕੀਰ, ਦਰਵੇਸ਼ੀ ਮਾਇਨੇ ਫਕੀਰੀ। ਕਹਿੰਦੇ ਕੋਈ ਵਿਰਲਾ ਹੀ ਫਕੀਰ ਹੁੰਦਾ ਜਿਹੜਾ ਫਕੀਰੀ ਦੇ ਗੁਣਾਂ ਨੂੰ ਜਾਣਦਾ।
ਫਕੀਰ ਕਹਿਣਾ ਬੜਾ ਸੌਖਾ ਹੈ, ਫਕੀਰ ਬਣਨਾ ਬੜਾ ਔਖਾ ਹੈ। ਫਕੀਰ ਦਾ ਵੇਸ ਧਾਰਨ ਕਰਨਾ ਸੌਖਾ ਹੈ, ਪਰ ਫਕੀਰ ਦੇ ਗੁਣ ਨਿਭਾਉਣੇ ਬੜੇ ਔਖੇ ਨੇ। ਫਕੀਰੀ ਨੂੰ ਸਮਝਣਾ ਬੜਾ ਔਖਾ ਹੈ। ਦਰਵੇਸੀ ਕੋ ਜਾਣਸੀ ਵਿਰਲਾ ਕੋ ਦਰਵੇਸ਼। ਵਿਰਲਾ ਹੀ ਇਸ ਨੂੰ ਜਾਣਦਾ, ਬੁੱਝਦਾ ਹੈ। ਤੇ ਜਿਹੜਾ ਬੁੱਝਦਾ ਹੈ, ਸਮਝਦਾ ਹੈ, ਉਹ ਦਰਵੇਸ਼ ਹੈ, ਫਕੀਰ ਹੈ। ਫਕੀਰ ਲਫ਼ਜ਼ ਆਇਆ, ਸਾਨੂੰ ਲੱਗਦਾ ਵੀ ਫਕੀਰ ਉਹ ਹੈ ਜਿਸ ਨੇ ਐਦਾਂ ਦੇ ਕੱਪੜੇ ਪਾਏ ਹੋਣ, ਉਹਦੇ ਗਲ ਵਿੱਚ ਮਾਲਾ ਹੋਵੇ, ਕਮੰਡਲ ਹੋਵੇ, ਮਤਲਬ ਸਾਧੂ ਟਾਈਪ ਦਾ ਹੋਵੇ, ਅਸੀਂ ਸਮਝਾਂਗੇ ਉਹ ਫਕੀਰ ਹੈ। ਇਸ ਤਰ੍ਹਾਂ ਦੀ ਬਾਣੀ ਵਿੱਚ ਵਿਚਾਰ ਨਹੀਂ ਲਿਖੀ। ਮਹਾਰਾਜ ਜੀ ਕਹਿੰਦੇ, ਕੋਈ ਨੀਲੇ ਪਾ ਲਵੇ, ਕੋਈ ਭਗਵੇਂ ਪਾ ਲਵੇ, ਕੋਈ ਚਿੱਟੇ ਪਾ ਲਵੇ, ਕੋਈ ਲਾਲ ਪਾ ਲਵੇ, ਕੋਈ ਕਿਸੇ ਤਰ੍ਹਾਂ ਦੇ ਲੀੜੇ ਪਾ ਲਵੇ, ਇਹਦੇ ਨਾਲ ਫਕੀਰ ਨਹੀਂ ਬਣਦਾ। ਫਕੀਰੀ ਸੁਭਾਅ ਦਾ ਨਾਮ ਹੈ, ਅੰਦਰਲੀ ਅਵਸਥਾ ਦਾ ਨਾਮ ਹੈ। ਜੇ ਦੁਨੀਆ ਦੇ ਵਿੱਚ ਕੇਵਲ ਕੱਪੜਿਆਂ ਵਾਲਿਆਂ ਨੂੰ ਹੀ, ਬਸਤਰ ਪਾਉਣ ਵਾਲਿਆਂ ਨੂੰ, ਭੇਖ ਵਾਲਿਆਂ ਨੂੰ ਫਕੀਰ ਕਿਹਾ ਜਾਂਦਾ, ਦੁਨੀਆ ਵਿੱਚ ਤੇ ਬੜੇ, ਜਿਵੇਂ ਸਾਡੇ ਗੁਰੂ ਨਾਨਕ ਨੇ ਗ੍ਰਿਹਸਤ ਨੂੰ ਪ੍ਰਧਾਨਤਾ ਦਿੱਤੀ ਹੈ, ਗ੍ਰਿਹਸਤ ਲੋਕ ਜਿਹੜੇ ਨੇ ਉਹ ਕੋਈ ਸਪੈਸ਼ਲ ਪਹਿਰਾਵਾ ਨਹੀਂ ਪਾਉਂਦੇ ਵੀ ਇਹਦਾ ਮਤਲਬ ਸਾਧੂ ਵਰਗਾ ਪਹਿਰਾਵਾ ਪਾ ਕੇ ਤੇ ਆਪਣਾ ਜੀਵਨ ਬਤੀਤ ਕਰਨ। ਉਹਨਾਂ ਦੇ ਜਿੱਦਾਂ ਦੇ ਕੰਮ ਨੇ, ਉਹਨਾਂ ਨੂੰ ਉੱਦਾਂ ਦਾ ਪਹਿਰਾਵਾ ਪਾਉਣਾ ਪੈਂਦਾ। ਕੀ ਉਹਨਾਂ ਵਿੱਚ ਸੰਤ ਨਹੀਂ ਹੋ ਸਕਦੇ? ਗ੍ਰਹਿਸਤੀਆਂ ਵਿੱਚ ਫਕੀਰ ਨਹੀਂ ਹੋ ਸਕਦੇ? ਬਿਲਕੁਲ ਹੋ ਸਕਦਾ। ਫਕੀਰੀ ਪਹਿਰਾਵੇ ਦਾ ਨਾਮ ਨਹੀਂ ਹੈ। ਗੁਰੂ ਨਾਨਕ ਮਹਾਰਾਜ ਦੀ ਪੰਕਤੀ ਪੜ੍ਹਾਂਗੇ। ਉਸਨੇ ਜੈਸੇ ਮਰਜ਼ੀ ਕੱਪੜੇ ਪਾਏ ਹੋਣ, ਜਿਵੇਂ ਦਾ ਮਰਜ਼ੀ ਪਹਿਰਾਵਾ ਪਾਇਆ ਹੋਵੇ, ਰੰਗ ਸਭੇ ਨਰਾਇਣ। ਇਹ ਤੇ ਆਪਣੀ ਆਪਣੀ ਕਿਸੇ ਦੀ ਆਪਣੀ ਮਤਲਬ ਮਰਜ਼ੀ ਹੁੰਦੀ ਹੈ, ਆਪਣੀ ਮਤਲਬ ਸੋਚ ਹੁੰਦੀ ਹੈ, ਆਪਣੀ ਪਸੰਦੀਦਾ ਹੁੰਦੀ ਹੈ ਵੀ ਕਿਸੇ ਨੇ ਇੱਦਾਂ ਦਾ ਬਸਤਰ ਪਾਉਣਾ ਹੈ, ਕੱਪੜਾ ਪਾਉਣਾ, ਇਸ ਤਰ੍ਹਾਂ ਦਸਤਾਰ ਬੰਨ੍ਹਣੀ ਹੈ, ਕਿਸੇ ਨੇ ਤਿੱਖੀ ਬੰਨ੍ਹਣੀ ਹੈ, ਗੋਲ ਬੰਨ੍ਹਣੀ ਹੈ, ਥੱਲੇ ਨੂੰ ਬੰਨ੍ਹਣੀ ਹੈ, ਉੱਪਰ ਨੂੰ ਬੰਨ੍ਹਣੀ ਹੈ, ਪੈਰੀਂ ਚੱਪਲ ਪਾਉਣੀ ਹੈ, ਗੁਰਗਾਬੀ ਪਾਉਣੀ ਹੈ, ਤਸਮਿਆਂ ਵਾਲੇ ਬੂਟ ਪਾਉਣੇ, ਇਹ ਹਰ ਇੱਕ ਦੀ ਆਪਣੀ ਆਪਣੀ ਮਰਜ਼ੀ ਹੈ। ਇਹਦੇ ਵਿੱਚ ਬਾਣੀ ਦੇ ਵਿੱਚ ਕਿਧਰੇ ਨਹੀਂ ਲਿਖਿਆ ਵੀ ਕੋਈ ਇੱਦਾਂ ਕਰੇ ਤੇ ਉੱਦਾਂ ਕਰੇ। ਸੋ ਗੱਲ ਚੱਲੀ ਆ ਫਕੀਰੀ ਦੀ ਤੇ ਫਕੀਰ ਦੀ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਜੋਗ ਨਾ ਭਗਵੀ ਕੱਪੜੀ, ਵੀ ਜੋਗੀ ਭਗਵੇ ਕੱਪੜਿਆਂ ਵਾਲਿਆਂ ਨੂੰ ਨਾ ਸਮਝ ਲਿਓ ਕਿਧਰੇ, ਲੰਬੇ ਲੰਬੇ ਚੋਲਿਆਂ ਵਾਲਿਆਂ ਨੂੰ ਨਾ ਕਿਤੇ ਫਕੀਰ ਸੰਤ ਸਮਝ ਲਿਓ, ਫਸ ਵੀ ਜਾਓਗੇ, ਮਾਫ਼ ਕਰਨਾ। ਬੜੇ ਸਾਡੇ ਘਰਾਂ ਦੇ ਵਿੱਚ ਵੀ ਆ ਜਾਂਦੇ ਨੇ, ਫਸ ਨਾ ਜਾਇਓ, ਕਈ ਲੁੱਟ ਕੇ ਲੈ ਜਾਂਦੇ ਨੇ, ਕੋਈ ਸੰਘਾ ਕੇ। ਆ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਹੋ, ਕੋਈ ਆਂਦਾ, ਠੀਕ ਹੈ ਜੀ, ਤੇ ਆ ਕੇ ਕੁਛ ਮੰਗਦਾ ਤੇ ਉਹਦਾ ਦਾਅ ਲੱਗਦਾ ਤੇ ਬੇਹੋਸ਼ ਕਰਕੇ ਤੇ ਸਾਰਾ ਕੁਝ ਲੁੱਟ ਕੇ ਲੈ ਜਾਂਦਾ।
ਇੱਦਾਂ ਦਿਆਂ ਨੂੰ ਫਕੀਰ ਨਹੀਂ, ਭੇਖਧਾਰੀ ਕਿਹਾ ਜਾਂਦਾ। ਫਕੀਰੀ ਹੋਰ ਕੋਈ ਚੀਜ਼ ਦਾ ਨਾਂ ਹੈ। ਗੁਰੂ ਅਮਰਦਾਸ ਜੀ ਦਾ ਸ਼ਬਦ ਪਹਿਲੀ ਪੰਕਤੀ ਹੈ। ਕਹਿੰਦੇ ਵੀ ਫਕੀਰੀ ਨੂੰ ਕੋਈ ਬਿਰਲਾ ਹੀ ਫਕੀਰ ਜਾਣਦਾ। ਗੁਰੂ ਗੋਬਿੰਦ ਸਿੰਘ ਫਕੀਰ ਨਹੀਂ? 1.25 ਲੱਖ ਦੀ ਕਲਗੀ ਹੈ, ਬੜਾ ਮਹਿੰਗਾ ਉਹਨਾਂ ਦੇ ਬਸਤਰ ਪਾਏ ਨੇ, ਸੋਹਣੀ ਤਿੱਲੇ ਵਾਲੀ ਚੂੜੀਦਾਰ ਪਜਾਮੀ ਪਾਈ ਹੈ, ਤੇ ਫਕੀਰ ਤੇ ਉਹ ਵੀ ਨੇ। ਬਾਬਾ ਨਾਨਕ ਬਿਲਕੁਲ ਸਿੰਪਲ ਸਾਦਾ ਲਿਬਾਸ ਹੈ। ਠੀਕ ਹੈ ਜੀ, ਕੋਈ ਇੱਦਾਂ ਦਾ ਨਹੀਂ ਉਹਨਾਂ ਨੇ ਕੁਛ ਕੋਈ ਮਾਲਾ ਲਾਈਆਂ। ਗੁਰੂ ਗੋਬਿੰਦ ਸਿੰਘ ਨੇ ਇੱਥੇ ਮਾਲਾ ਵੀ ਪਾਉਂਦੇ ਸੀ, ਉਹ ਉਹਨਾਂ ਨੂੰ ਸ਼ਿੰਗਾਰਦੇ ਸੀ, ਸਜਾਉਂਦੇ ਸੀ ਜਾਂ ਉਹ ਸਜਦੇ ਸੀ। ਉਹ ਵੀ ਗੁਰੂ ਹੀ ਨੇ ਤੇ ਗੁਰੂ ਨਾਨਕ ਪਾਤਸ਼ਾਹ ਵੀ ਗੁਰੂ ਨੇ। ਗੱਲ ਫਕੀਰੀ ਕਿਸੇ ਪਹਿਰਾਵੇ ਦੀ ਮੁਹਤਾਜ ਨਹੀਂ ਹੈ, ਕਿਸੇ ਵੀ ਰੰਗ ਦੀ ਮੁਹਤਾਜ ਨਹੀਂ ਹੈ। ਠੀਕ ਹੈ ਜੀ, ਇਹ ਫਕੀਰਾਂ ਦੀ ਆਪਣੀ ਮਰਜ਼ੀ ਹੈ। ਬਸਤਰ ਕੋਈ ਪਾਟੇ ਪਾਈ ਫਿਰਦੇ ਨੇ, ਕੋਈ ਪਹਿਨਦਾ ਹੀ ਨਹੀਂ। ਠੀਕ ਹੈ ਜੀ, ਕੋਈ ਪਹਿਨਦਾ ਹੀ ਨਹੀਂ। ਆਪਾਂ ਉਹਨਾਂ ਨੂੰ ਦੇਖੋ, ਉਹਨਾਂ ਦੀ ਆਪਣੀ ਸੋਚ ਹੈ। ਬਾਕੀ ਜਦੋਂ ਗੁਰਬਾਣੀ ਨੂੰ ਅਸੀਂ ਪੜ੍ਹਾਂਗੇ, ਸਾਰਾ ਕੁਝ ਪਤਾ ਲੱਗ ਜਾਣਾ। ਸੋ ਮਹਾਰਾਜ ਕਹਿੰਦੇ ਫਕੀਰੀ ਜਿਹੜੀ ਹੈ, ਇਹ ਸੌਖੀ ਨਹੀਂ ਹੈ। ਦਰਵੇਸੀ ਕੋ ਜਾਣਸੀ, ਵਿਰਲਾ ਕੋ ਦਰਵੇਸ਼। ਫਕੀਰੀ ਨੂੰ ਵਿਰਲਾ ਹੀ ਕੋਈ ਜਾਣਦਾ। ਜਿਹੜਾ ਜਾਣ ਗਿਆ ਉਹ ਫਕੀਰ ਹੈ, ਜਿਹੜਾ ਨਹੀਂ ਜਾਣਿਆ ਉਹ ਭੇਖੀ ਹੈ। ਮਹਾਰਾਜ ਕਹਿੰਦੇ ਫਕੀਰ ਜਿਹੜਾ ਹੈ ਨਾ, ਫਕੀਰ ਉਹ ਬਾਦਸ਼ਾਹ ਹੁੰਦਾ ਹੈ। ਬਾਦਸ਼ਾਹ ਦਰ ਦਰ ਤੇ ਮੰਗਦਾ ਨਹੀਂ। ਅਗਲੀ ਪੰਕਤੀ ਵਿੱਚ ਇਹ ਲਿਖਿਆ, ਜਿਹੜਾ ਰਾਜਾ ਹੁੰਦਾ ਨਾ, ਫਕੀਰ ਕਹਿੰਦੇ ਅਸੀਂ ਰਾਜੇ ਹਾਂ। ਕੋਈ ਰਾਜਾ ਫਕੀਰ ਨੂੰ ਪੁੱਛਿਆ ਵੀ ਤੂੰ ਕੌਣ ਹੈ? ਕਹਿੰਦਾ ਰਾਜਾ ਹਾਂ। ਰਾਜਾ ਕਹਿੰਦਾ ਰਾਜਾ ਤੇ ਮੈਂ ਹਾਂ। ਸਿਕੰਦਰ ਕਿਸੇ ਫਕੀਰ ਨੂੰ ਪੁੱਛਦਾ, ਕੌਣ ਹੈ? ਕਹਿੰਦਾ ਵੀ ਰਾਜੇ ਹਾਂ। ਤੇ ਤੂੰ ਸਾਰਾ ਕੁਝ ਪ੍ਰਾਪਤ ਕਰਕੇ ਵੀ ਤੇਰੀ ਤਮਾ ਨਹੀਂ ਮੁੱਕੀ। ਰਾਜਾ ਤੇ ਰੱਜੇ ਹੋਏ ਨੂੰ ਕਹਿੰਦੇ ਨੇ। ਆਪਾਂ ਨੂੰ ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ, ਰੱਜੇ ਹੋਏ ਆ। ਮਿਲ ਜੇ ਤਾਂ ਵੀ ਕੋਈ ਨਹੀਂ, ਨਾ ਮਿਲੇ ਤਾਂ ਵੀ ਕੋਈ ਨਹੀਂ। ਇਸ ਕਰਕੇ ਉਹ ਜਿਸ ਨੂੰ ਕੋਈ ਮੁਹਤਾਜੀ ਨਹੀਂ, ਪ੍ਰਭ ਕੋ ਸਿਮਰੇ ਸੇ ਬੇਮੁਹਤਾਜੇ, ਪ੍ਰਭ ਕੋ ਸਿਮਰੇ ਸੇ ਸਰਬ ਕੇ ਰਾਜੇ, ਉਹ ਫਕੀਰ ਹੁੰਦੇ ਨੇ। ਸੋ ਮਹਾਰਾਜ ਜੀ ਕਹਿੰਦੇ ਫਕੀਰ ਜਿਹੜਾ ਹੈ, ਉਹ ਦਰ ਦਰ ਤੇ, ਅਸੀਂ ਜਿੰਨੇ ਬੈਠੇ ਹਾਂ ਫਕੀਰ ਹਾਂ। ਸੰਗਤ ਵਿੱਚ ਜਿੰਨੇ ਬੈਠੇ ਨੇ ਉਹ ਫਕੀਰ ਨੇ, ਭਾਵੇਂ ਔਰਤ ਹੈ, ਮਰਦ ਹੈ, ਬੱਚਾ ਹੈ, ਬੁੱਢਾ ਹੈ, ਨੌਜਵਾਨ। ਜਿਹੜਾ ਰੱਬ ਦੇ ਨਾਲ ਜੁੜਿਆ, ਰੱਬ ਦੀ ਅਰਾਧਨਾ ਕਰਦਾ, ਪਰਮਾਤਮਾ ਤੇ ਵਿਸ਼ਵਾਸ ਕਰਦਾ, ਅੰਦਰ ਪ੍ਰੇਮ ਹੈ, ਅੰਦਰ ਭਾਵਨਾ ਹੈ, ਦਇਆ ਹੈ, ਪੁੰਨ ਹੈ, ਤੇ ਚੰਗਾ ਦੇਖਣਾ, ਚੰਗਾ ਸੁਣਨਾ, ਉਹ ਫਕੀਰ ਹੈ। ਹੋਰ ਕਿੱਦਾਂ ਦਾ ਫਕੀਰ ਹੁੰਦਾ ਹੈ? ਉਹ ਫਕੀਰ ਹੀ ਹੈ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਉਹ ਫਕੀਰ ਦਰ ਦਰ ਤੇ ਨਾ ਜਾਵੇ, ਉਹ ਥਾਂ ਥਾਂ ਤੇ ਨਾ ਜਾਵੇ। ਗੁਰੂ ਨਾਨਕ ਦੀ ਜਿੱਥੇ ਜੋਤ ਹੈ, ਗੁਰੂ ਨਾਨਕ ਮਹਾਰਾਜ ਜੀ ਦੀ ਜਿੱਥੇ ਮਰਿਆਦਾ, ਉੱਥੇ ਜਾਵੇ। ਠੀਕ ਹੈ ਜੀ। ਉਹ ਗੁਰੂ ਨਾਨਕ ਦੇਵ ਮਹਾਰਾਜ ਦਾ ਹੁਕਮ ਜਿੱਥੇ ਜਿੱਥੇ ਚੱਲਦਾ, ਦੇਖੋ ਸਾਡੀਆਂ 10 ਪਾਤਸ਼ਾਹੀਆਂ ਹੋਈਆਂ ਨੇ, 10ਾਂ ਦੇ ਅਲੱਗ-ਅਲੱਗ ਸਥਾਨ ਨੇ, ਫਿਰ ਸਾਨੂੰ ਅਲੱਗ-ਅਲੱਗ ਤੇ ਜਾਣਾ ਪਏਗਾ।
ਪਰ ਉੱਥੇ ਜਿਹੜੀ ਹੈ ਮਰਿਆਦਾ ਇੱਕੋ ਹੀ ਤਰ੍ਹਾਂ ਦੀ ਹੈ। ਉੱਥੇ ਵੀ ਗੁਰੂ ਗ੍ਰੰਥ ਮਹਾਰਾਜ ਵਿੱਚ ਜੋ ਲਿਖਿਆ ਉਹੀ ਉੱਥੇ ਹੈ, ਉੱਥੇ ਵੀ ਪ੍ਰਕਾਸ਼ ਹੈ। ਤੇ ਇਸ ਕਰਕੇ ਅਸੀਂ ਉੱਥੇ ਵੀ ਜਾ ਕੇ ਨਮਸਕਾਰ ਕਰ ਸਕਦੇ ਹਾਂ, ਪਰ ਉਸ ਤੋਂ ਇਲਾਵਾ ਜਿੱਥੇ ਮਨ ਮਤ ਹੈ, ਜੇ ਉੱਥੇ ਜਾ ਕੇ ਕੋਈ ਮੰਗੇ ਤੇ ਫਿਰ ਮਹਾਰਾਜ ਕਹਿੰਦੇ ਉਹ ਫਕੀਰ ਨਹੀਂ ਹੈ। ਐਸੇ ਫਕੀਰ ਨੂੰ ਕੀ ਕਹਿੰਦੇ ਨੇ ਮਹਾਰਾਜ ਜੀ? ਕਹਿੰਦੇ ਜੇ ਘਰ ਘਰ ਹੰਢੇ ਮੰਗਦਾ, ਧਿਗ ਜੀਵਨ ਧਿਗ ਵੇਸ। ਉਹਦਾ ਪਹਿਰਾਵਾ ਵੀ ਫਿਟਕਾਰ ਤੇ ਉਹਦਾ ਜੀਵਨ ਜਿਊਣਾ ਵੀ ਫਿਟਕਾਰ, ਐਸੇ ਫਕੀਰ ਦਾ। ਆਪਾਂ ਸਾਰੇ ਫਕੀਰ ਹਾਂ। ਜੇ ਅਸੀਂ ਦਰ ਦਰ ਜਾ ਕੇ ਮੰਗਦੇ ਫਿਰਾਂਗੇ ਤੇ ਫਿਰ ਖਿਮਾ ਕਰ ਦੇਣਾ, ਇੱਥੇ ਵੀ ਮੱਥਾ ਟੇਕਿਆ, ਇੱਥੇ ਵੀ ਕੁਝ ਚੜ੍ਹਾ ਦਿੱਤਾ ਤੇ ਦੂਜੀ ਜਗ੍ਹਾ ਤੇ ਹੋਰ ਉੱਥੇ ਵੀ ਚੜ੍ਹਾ ਤਾ, ਤੀਜੀ ਜਗ੍ਹਾ ਤੇ ਵੀ ਚੜ੍ਹਾ ਤਾ, ਉੱਥੇ ਵੀ ਅਰਦਾਸ ਕਰਤੀ ਜਾਂ ਕਰਾਤੀ, ਉਹ ਫਿਰ ਦਰ ਦਰ ਮੰਗਣਾ ਹੁੰਦਾ। ਇੱਥੇ ਲਿਖਿਆ ਹੋਇਆ, ਕਹਿੰਦੇ ਉਹ ਫਕੀਰ ਨਹੀਂ ਹੈ। ਫਕੀਰ ਇੱਕੋ ਹੀ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ, ਤੇ ਦੂਜਾ ਕੈ ਸੇਵੀਐ ਜੋ ਜੰਮੇ ਤੇ ਮਰ ਜਾਏ। ਮੇਰੇ ਮਨ ਏਕ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ ਸਭ ਮਿਥਿਆ ਮੋਹ ਮਾਏ। ਫਕੀਰੀ ਇਸ ਤਰ੍ਹਾਂ ਦੀ। ਜੇ ਆਸਾ ਅੰਦੇਸਾ ਤਜ ਰਹੇ, ਗੁਰਮੁਖ ਭਿਖਿਆ ਨਾਮ। ਸੋ ਮਹਾਰਾਜ ਜੀ ਕਹਿੰਦੇ ਐਸਾ ਫਕੀਰ ਆਸਾ ਤੇ ਚਿੰਤਾਵਾਂ ਨੂੰ ਛੱਡ ਦਵੇ ਤੇ ਗੁਰੂ ਦੇ ਸਨਮੁਖ ਹੋਵੇ, ਨਾਮ ਦੀ ਭਿੱਖਿਆ ਲਵੇ, ਨਾਮ ਦੀ ਮੰਗ ਕਰੇ। ਤਿਸ ਕੇ ਚਰਨ ਪਖਾਲੀਏ ਨਾਨਕ ਹਉ ਬਲਿਹਾਰੇ ਜਾਉ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਮੈਂ ਸਦਕੇ ਜਾਂਦਾ ਹਾਂ, ਉਹਨਾਂ ਦੇ ਤੇ ਚਰਨ ਵੀ ਧੋਣੇ ਚਾਹੀਦੇ ਨੇ। ਜਿਹੜਾ ਇੱਕ ਦੇ ਨਾਲ ਜੁੜ ਕੇ ਨਾਮ ਦੀ ਭਿੱਖਿਆ ਮੰਗਦਾ, ਨਾਮ ਮੰਗਦਾ ਕਿ ਨਾਨਕ ਨਾਮ ਮਿਲੇ ਤਾਂ ਜੀਵਾਂ। ਦਾਨ ਨਾਮ ਨੂੰ ਮੰਗਦਾ ਤੇ ਉਹ ਮਹਾਰਾਜ ਜੀ ਕਹਿੰਦੇ ਮਹਾਨ ਹੈ। ਨਾਨਕ ਤਰਵਰ ਏਕ ਫਲ, ਤੀਜੇ ਪਾਤਸ਼ਾਹ ਫਰਮਾਨ ਕਰਦੇ ਮਹਲਾ ਤੀਜਾ, ਦੋਇ ਪੰਖੇਰੂ ਆਹੇ। ਸੰਸਾਰ ਰੂਪੀ ਇੱਕ ਰੁੱਖ ਹੈ ਤੇ ਇਸ ਤੇ ਮੋਹ ਮਾਇਆ ਜਿਹੜੇ ਨੇ, ਮਾਇਆ ਤੇ ਮੋਹ, ਇਸ ਨੂੰ ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਦਾ ਫਲ ਲੱਗਿਆ ਹੋਇਆ ਤੇ ਇਸ ਰੁੱਖ ਦੇ ਉੱਪਰ ਦੋ ਕਿਸਮ ਦੇ ਪੰਛੀ ਵੀ ਰਹਿੰਦੇ ਨੇ, ਜਿਹਨੂੰ ਗੁਰਮੁਖ ਤੇ ਮਨਮੁਖ ਕਹਿੰਦੇ ਨੇ। ਗੁਰਮੁਖ ਜਿਹੜੇ ਉਹ ਫਿਰ ਰਸ ਲੈਂਦੇ ਨੇ ਤੇ ਮਨਮੁਖ ਜਿਹੜੇ ਨੇ ਉਹ ਕੁਝ ਹੋਰ ਹੀ ਕਰਦੇ ਨੇ। ਆਵਤ ਜਾਤ ਨ ਦੀਸਈ ਨਾ ਪਰਪੰਖੀ ਤਾਹੇ। ਮਹਾਰਾਜ ਜੀ ਕਹਿੰਦੇ ਜਿਹੜੇ ਗੁਰਮੁਖ ਤੇ ਮਨਮੁਖ ਹੁੰਦੇ ਨੇ, ਉਹ ਪੰਖੀ ਐਸੇ ਹੁੰਦੇ ਨੇ, ਉਹਨਾਂ ਨੂੰ ਖੰਭ ਨਹੀਂ ਹੁੰਦੇ, ਨਾ ਆਉਂਦੇ ਜਾਂ ਦਿਸਦੇ ਨੇ, ਨਾ ਜਾਂਦੇ ਦਿਸਦੇ ਨੇ। ਪਤਾ ਲੱਗਦਾ ਹੈ ਕਿ ਇਹ ਕਿੱਧਰੋਂ ਆਏ ਤੇ ਕਿੱਧਰ ਚਲੇ ਗਏ। ਬਹੁ ਰੰਗੀ ਰਸ ਭੋਗਿਆ ਸ਼ਬਦ ਰਹੇ ਨਿਰਵਾਣ। ਬਹੁਤੇ ਰੰਗਾਂ ਨੂੰ ਭੋਗਣ ਵਾਲੇ, ਬਹੁਤੇ ਸਵਾਦ ਲੈਣੇ ਵਾਲੇ, ਬਹੁਤੇ ਰਸਾਂ ਨੂੰ ਚੱਖਣ ਵਾਲੇ, ਮਹਾਰਾਜ ਜੀ ਕਹਿੰਦੇ ਨੇ ਉਹ ਜਿਹੜੇ ਨੇ ਸ਼ਬਦ ਵਿੱਚ ਲੀਨ ਨਹੀਂ ਹੋ ਸਕਦੇ। ਜਿਹੜੇ ਇਹਨਾਂ ਰਸਾਂ ਤੋਂ ਉੱਪਰ ਉੱਠ ਜਾਂਦੇ ਨੇ, ਉਹ ਨਿਰਵਾਣ ਪਦ ਨੂੰ ਪ੍ਰਾਪਤ ਕਰ ਲੈਂਦੇ ਨੇ। ਹਰ ਰਸ ਫਲ ਰਾਤੇ ਨਾਨਕਾ, ਕਰਮ ਸੱਚਾ ਨੀਸਾਨ। ਸੋ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜਿਨ੍ਹਾਂ ਦੇ ਮੱਥੇ ਤੇ ਸੱਚ ਟਿਕਿਆ ਹੁੰਦਾ ਹੈ, ਸੱਚ ਲਿਖਿਆ ਹੁੰਦਾ ਹੈ, ਉਸ ਦੇ ਨਾਮ ਦੇ ਰਸ ਦੇ ਸਵਾਦ ਵਿੱਚ ਮਸਤ ਰਹਿੰਦੇ ਹਨ। ਨਾਮ ਦੇ ਰਸ ਰੂਪੀ ਫਲ ਨੂੰ ਪ੍ਰਾਪਤ ਕਰਦੇ ਨੇ। ਹਰ ਰਸ ਫਲ ਰਾਤੇ ਨਾਨਕਾ, ਕਰਮ ਸੱਚਾ ਨੀਸਾਨ। ਪੌੜੀ। ਆਪੇ ਧਰਤੀ ਆਪੇ ਹੈ ਰਾਖ, ਆਪ ਜਮਾਏ ਪਿਸਾਵੇ। ਮਹਾਰਾਜ ਜੀ ਕਹਿੰਦੇ, ਆਪ ਹੀ ਉਹ ਧਰਤੀ ਹੈ ਪ੍ਰਮਾਤਮਾ, ਆਪ ਹੀ ਹਲ ਚਲਾਉਣ ਵਾਲਾ, ਆਪ ਹੀ ਅੰਨ ਉਗਾਉਂਦਾ ਤੇ ਆਪ ਹੀ ਪਿਸਾਉਂਦਾ ਹੈ। ਆਪ ਹੀ ਧਰਤੀ ਹੈ, ਆਪ ਹੀ ਬੀਜ ਹੈ, ਆਪ ਹੀ ਬੀਜਣ ਵਾਲਾ ਹੈ, ਆਪ ਹੀ ਵੱਢਣ ਵਾਲਾ, ਆਪ ਹੀ ਪਿਸਾਉਣ ਵਾਲਾ ਹੈ। ਤੇ ਆਪ ਪਕਾਵੇ, ਆਪ ਭਾਂਡੇ ਦੇ ਪਰੋਸੇ। ਉਹ ਆਪੇ ਹੀ ਪਕਾਉਂਦਾ ਹੈ, ਆਪੇ ਹੀ ਪਰੋਸਦਾ ਹੈ, ਆਪੇ ਹੀ ਖਵਾਉਂਦਾ ਹੈ। ਆਪ ਪਕਾਵੇ, ਆਪ ਭਾਂਡੇ ਦੇ ਪਰੋਸੇ, ਆਪੇ ਹੀ ਬਹਿ ਖਾਵੇ, ਆਪ ਹੀ ਬਹਿ ਕੇ ਖਾਂਦਾ ਹੈ। ਜਿੰਜ ਕਹਿ ਲਏ, ਅਸੀਂ ਜਿੰਨੇ ਇੱਥੇ ਬੈਠੇ ਹਾਂ ਨਾ, ਅਸੀਂ ਉਸ ਪਰਮਾਤਮਾ ਦਾ ਰੂਪ ਹਾਂ। ਜੇ ਅਸੀਂ ਧਰਤੀ ਤੇ ਕੋਈ ਬੀਜ ਬੀਜਦੇ ਹਾਂ, ਸਮਝੋ ਆਪਾਂ ਇਹ ਨਹੀਂ ਕਹਿਣਾ ਵੀ ਮੈਂ ਪੈਲੀ ਵਿੱਚ ਬੀਜ ਬੀਜਿਆ, ਕਿ ਨਹੀਂ, ਉਹਨੇ ਬੀਜਿਆ, ਉਹਨੇ ਹੀ ਖਾਦ ਮਾਰੀ, ਉਹਨੇ ਹੀ ਫਸਲ ਵੱਢੀ, ਉਹਨੇ ਹੀ ਮੰਡੀ ਵਿੱਚ ਸੁੱਟੀ, ਉਹਨੇ ਹੀ ਦਾਣੇ ਤੋਲੇ, ਉਹਨੇ ਹੀ ਪਿਸਾਏ, ਉਹਨੇ ਹੀ ਪੈਸੇ ਦਿੱਤੇ। ਇਹ ਭਾਵਨਾ ਜਿਹੜੀ ਸਾਨੂੰ ਮਹਾਰਾਜ ਜੀ ਅੰਦਰ ਪੈਦਾ ਕਰਨ ਨੂੰ ਕਹਿੰਦੇ ਨੇ ਵੀ ਜਿਵੇਂ ਕਬੀਰ ਜੀ ਦੀ ਅਸੀਂ ਪੰਕਤੀ ਪੜ੍ਹਦੇ ਹੁੰਦੇ ਹਾਂ ਨਾ, ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਵੀ ਨਾ ਸਾਡਾ ਕੋਈ ਸਰੀਰ ਕੁਛ ਕਰ ਸਕਦਾ, ਨਾ ਅਸੀਂ ਕੁਝ ਕਰ ਸਕਦੇ ਹਾਂ। ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਸਾਨੂੰ ਪਤਾ ਹੀ ਨਹੀਂ ਲੱਗਦਾ, ਪਰ ਉਹ ਕਰਦਾ ਉਹ ਸਭ ਕੁਝ ਪਰਮਾਤਮਾ ਆਪ ਹੈ। ਉਹ ਪਰਮਾਤਮਾ ਸਭ ਕੁਝ ਆਪ ਹੀ ਕਰਦਾ ਹੈ, ਅਸੀਂ ਨਹੀਂ ਕਰਦੇ। ਸਾਨੂੰ ਬਹੁਤ ਵੱਡਾ ਭੁਲੇਖਾ ਹੈ। ਸੋ ਇਸ ਕਰਕੇ ਮਹਾਰਾਜ ਜੀ ਕਹਿੰਦੇ, ਤੂੰ ਇਹ ਸਮਝਣਾ ਹੈ, ਆਪੇ ਹੀ ਉਹਨੇ ਫਸਲ ਬੀਜੀ, ਆਪ ਹੀ ਵੱਢੀ ਤੇ ਆਪ ਹੀ ਬੋਲ ਲਾਏ, ਆਪ ਹੀ ਉਹਨੇ ਦਾਣੇ ਪਿਸਾਏ ਤੇ ਆਪ ਹੀ ਉਹਨੇ ਰੋਟੀ ਪਕਾਈ ਤੇ ਆਪ ਹੀ ਉਹਨੇ ਪਰੋਸਿਆ ਵੀ ਆਪ ਹੀ ਹੈ ਤੇ ਖਾਂਦਾ ਵੀ ਉਹ ਆਪ ਹੀ ਹੈ। ਜੇ ਖਾਂਦੇ ਆਪਾਂ, ਜਿਵੇਂ ਅਸੀਂ ਕਹਿੰਦੇ ਸਾਨੂੰ ਭੁੱਖ ਲੱਗੀ, ਸਾਡੀ ਰੋਟੀ ਦਿਓ। ਮਹਾਰਾਜ ਜੀ ਕਹਿੰਦੇ ਨਹੀਂ, ਪਕਾਉਂਦਾ ਵੀ ਉਹ ਆਪ ਹੈ, ਪਰੋਸਦਾ ਵੀ ਉਹ ਆਪ ਹੈ ਤੇ ਖਾਂਦਾ ਵੀ ਉਹ ਆਪ ਹੈ। ਕਿਉਂ? ਕਿਉਂਕਿ ਸਭ ਜਿਹੜੇ ਨੇ ਉਹਦੀ ਜੋਤ ਨੇ, ਸਭਨਾਂ ਦੇ ਵਿੱਚ ਜੋਤ ਹੈ, ਸਭ ਵਿੱਚ ਪ੍ਰਮਾਤਮਾ ਹੈ, ਸਾਰੇ ਹੀ ਪ੍ਰਮਾਤਮਾ ਦਾ ਰੂਪ ਹਨ। ਰੂਪ ਮਤਲਬ ਪ੍ਰਮਾਤਮਾ। ਇਹਦਾ ਮਤਲਬ ਜਿਹੜਾ ਪਕਾਉਂਦਾ ਪਿਆ ਉਹ ਵੀ ਪ੍ਰਮਾਤਮਾ। ਜਿਵੇਂ ਅਸੀਂ ਲੰਗਰ ਵਿੱਚ ਬਹਿੰਦੇ ਹਾਂ ਨਾ, ਕਿਤੇ ਲੰਗਰ ਛਕਣ ਜਾਈਦਾ, ਉਹ ਕਹਿੰਦਾ ਵਾਹਿਗੁਰੂ ਜੀ ਪ੍ਰਸ਼ਾਦਾ। ਆਪਾਂ ਵਾਹਿਗੁਰੂ ਥੋੜ੍ਹਾ ਹਾਂ, ਪਰ ਕਿਉਂ ਕਹਿੰਦਾ ਵਾਹਿਗੁਰੂ? ਕਿਉਂਕਿ ਅਸੀਂ ਪ੍ਰਮਾਤਮਾ ਦਾ ਰੂਪ ਆ। ਉਹ ਕਹਿੰਦਾ ਵਾਹਿਗੁਰੂ ਜੀ ਦਾਲਾ ਵਾਹਿਗੁਰੂ, ਦਾਲਾ ਵਾਹਿਗੁਰੂ, ਦਾਲਾ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ, ਜਲ ਵਾਹਿਗੁਰੂ, ਜਲ। ਵਾਹਿਗੁਰੂ ਜੀ ਜਲ ਪੀਓਗੇ? ਇੱਦਾਂ ਹੀ ਕਹਿੰਦਾ ਨਾ। ਬਸ ਰਾਮ ਜੀ, ਰੱਬ ਦੇ ਪਿਆਰਿਓ, ਸਬਜ਼ੀ ਲਓਗੇ, ਹੋਰ ਪ੍ਰਸ਼ਾਦਾ ਲਓਗੇ?
ਮਤਲਬ ਉਹ ਸਹੀ ਕਹਿੰਦਾ। ਇਹਦਾ ਮਤਲਬ ਇਹੀ ਹੈ ਵੀ ਅਸੀਂ ਸਾਰੇ ਹੀ ਉਸ ਰਾਮ ਪਰਮਾਤਮਾ ਦੇ ਰੂਪ ਦੇ ਵਿੱਚ ਇਸ ਧਰਤੀ ਤੇ ਵਿਚਰ ਰਹੇ ਹਾਂ। ਉਹ ਵੱਖਰੀ ਗੱਲ ਹੈ ਵੀ ਸਾਨੂੰ ਨਹੀਂ ਇੰਨਾ ਪਤਾ, ਅਸੀਂ ਕਹਿੰਦੇ ਹਾਂ ਵੀ ਅਸੀਂ ਫਲਾਨਾ, ਮੇਰਾ ਨਾਮ ਇਹ ਹੈ, ਮੇਰੀ ਜਾਤ ਇਹ ਹੈ, ਮੇਰਾ ਗੋਤ ਇਹ ਹੈ, ਠੀਕ ਹੈ ਜੀ, ਅਸੀਂ ਪਿੱਛੋਂ ਪਾਕਿਸਤਾਨ ਤੋਂ ਹੁੰਦੇ ਹਾਂ ਜੀ, ਅਸੀਂ ਪਿੱਛੋਂ ਉੱਥੋਂ ਹੁੰਦੇ ਹਾਂ ਜੀ। ਤੇਰਾ ਪਿੱਛਾ ਪਤਾ ਕਿਹੜਾ ਹੈ? ਸੁਣੀਏ ਮਹਾਰਾਜ ਤੋਂ। ਮਹਾਰਾਜ ਕਹਿੰਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇਰਾ ਪਿੱਛਾ ਤੇ ਉਹ ਰੱਬ ਹੈ। ਅਸੀਂ ਕਹਿੰਦੇ ਅਸੀਂ ਪਿੱਛੇ ਉਹ ਪਿੰਡੋਂ ਉੱਠ ਕੇ ਆਏ, ਤੇ ਜਦੋਂ ਉਹ ਤੋਂ ਪਿੱਛੇ ਚੱਲਿਓ, ਕਿੱਥੋਂ ਉੱਠ ਕੇ ਆਏ ਹੈਂ? ਤੁਸੀਂ ਪਤਾ ਨਹੀਂ ਕਿੱਥੋਂ ਕਿੱਥੋਂ ਉੱਠ ਕੇ ਆਏ, ਪਤਾ ਨਹੀਂ ਕੋਈ ਕਿੱਧਰੋਂ ਉੱਠ ਕੇ ਆਇਆ, ਤੇ ਜਿਹੜੇ ਇੱਥੇ ਆ ਗਏ, ਕੋਈ ਪਾਕਿਸਤਾਨ ਤੋਂ ਇੱਥੇ ਆ ਗਿਆ, ਕੋਈ ਇੱਥੋਂ ਉੱਠ ਕੇ ਹੋਰ ਕਿੱਥੇ ਉੱਠ ਗਏ। ਠੀਕ ਹੈ, ਇੱਕ ਦਿਨ ਸਾਰਿਆਂ ਨੇ ਇਸ ਧਰਤੀ ਤੋਂ ਹੀ ਉੱਠ ਜਾਣਾ, ਫਿਰ ਕਿੱਥੇ ਜਾਣਾ? ਅਸੀਂ ਉੱਥੋਂ ਉੱਠ ਕੇ ਆਏ, ਅਸੀਂ ਉੱਥੋਂ ਉੱਠ, ਨਹੀਂ, ਤੂੰ ਰੱਬ ਤੋਂ ਚੱਲ ਕੇ ਆਇਆ, ਤੂੰ ਰੱਬ ਤੱਕ ਜਾਣਾ। ਮਹਾਰਾਜ ਜੀ ਕਹਿੰਦੇ ਤੇ ਓਹੋ, ਪੰਖੀ ਬਸੇ ਵਿਚਾਰਾ। ਇਹ ਤੇ ਇੱਕ ਇੱਦਾਂ ਦਾ ਰੁੱਖ ਹੈ ਜਿਹਦੇ ਤੇ ਪੰਛੀ ਰਹਿ ਰਹੇ ਨੇ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਰਾਖੋ ਕੰਧ ਉਸਾਰੋ ਨੀਵਾਂ, 3.5 ਹੱਥ ਤੇਰੀ ਸੀਵਾਂ। ਮਹਾਰਾਜ ਨੇ ਇੱਥੇ ਇਹ ਵੀ ਕਹਿ ਦਿੱਤਾ ਵੀ ਤੇਰੀ ਧਰਤੀ ਕਿੰਨੀ ਕੁ ਹੈ, ਇਹ ਵੀ ਦੱਸ ਦਿੱਤਾ। 3.5, 3.5 ਹੱਥ। ਜਿੱਡਾ ਤੁਹਾਡਾ ਮੇਰਾ ਆਪਣੇ ਹੱਥ ਲੰਬਾ ਬੰਦਾ ਤੇ ਲੰਬੇ ਤੇ 3.5 ਹੱਥ, ਛੋਟਾ ਤੇ ਛੋਟੇ 3.5 ਹੱਥ, ਉਹਦੇ ਆਪਣੇ ਇੰਨੀ ਕੁ ਮਤਲਬ ਉਹਦੀ ਬਾਡੀ ਬਣਦੀ ਹੈ। ਕਿਸੇ ਦਾ ਮਧਰਾ ਸਰੀਰ ਹੈ, ਉਹ ਆਪਣੇ 3.5 ਹੱਥ ਇੱਦਾਂ ਕਰਕੇ ਮਿਲੇ, ਓਨਾ ਕੁ ਸਰੀਰ ਹੁੰਦਾ। ਤੇ ਕਹਿੰਦੇ ਓਨੀ ਕੁ 3.5 ਹੱਥ ਤੇਰੀ ਸੀਵਾਂ। ਮੜ੍ਹੀਆਂ ਵਿੱਚ, ਮਸਾਣਾਂ ਦੇ ਵਿੱਚ ਓਨੀ ਕੁ ਜਗ੍ਹਾ ਲੇਟਣ ਨੂੰ ਮਿਲਦੀ ਹੈ। ਤੇ ਉਹ ਵੀ ਜਿਹੜੀ ਹੈ, ਉਹਦੇ ਬਾਅਦ ਵੀ ਫੌੜੇ ਦੇ ਨਾਲ ਜਾਂ ਉਹ ਜੋ ਬਣਾਈ ਹੁੰਦੀ ਉਹਦੇ ਨਾਲ ਇਕੱਠੀ ਕਰਕੇ ਸਵਾਹ ਤੇ ਉਹ ਵੀ ਇਕੱਠੀ ਕਰਕੇ ਲੈ ਜਾਂਦੇ ਨੇ। ਫਿਰ ਅਗਲਾ ਬੰਦਾ ਉੱਥੇ ਲੰਮਾ ਪੈ ਜਾਂਦਾ, ਉਹ ਵੀ ਨਹੀਂ ਰਹਿੰਦੀ। ਮੜ੍ਹੀਆਂ ਦੇ ਵਿੱਚ ਜਿੱਥੇ ਲੋਕਾਂ ਨੂੰ ਅਸੀਂ ਸਾੜਿਆ, ਉੱਥੇ ਦੀ ਰਜਿਸਟਰੀ ਤੇ ਕਿਸੇ ਹੋਰ ਦੇ ਨਾਂ, ਉਹਨਾਂ ਨੂੰ ਕਹੋ ਵੀ ਸਾਨੂੰ 3.5 ਹੱਥ ਦੇ ਦਿਓ ਧਰਤੀ। ਉਹ ਕਹਿੰਦਾ, ਕੰਮ ਕਰ ਜਾ ਕੇ, ਇਹ ਤੇ ਸ਼ਮਸ਼ਾਨ ਘਾਟ, ਇੱਥੇ ਤੇ ਹੋਰ ਲੋਕਾਂ ਨੇ ਆਉਣਾ, ਤੈਨੂੰ ਕਾਹਦੇ ਲਈ ਦੇ ਦਈਏ? ਉਹ ਵੀ ਨਹੀਂ ਦਿੰਦੇ, ਉਹ ਵੀ ਸਿਰਫ ਸਾੜਨ ਦੇ ਲਈ। ਉਹ ਕਹਿੰਦੇ, ਇਕੱਠੀ ਕਰਕੇ ਸਵਾਹ ਲੈ ਜਾਓ ਭਾਈ, ਹੁਣ ਅਗਲੇ ਨੇ ਆਉਣਾ। ਆਹ ਸ਼ਹਿਰਾਂ ਦੇ ਵਿੱਚ ਸ਼ਮਸ਼ਾਨ ਘਾਟ ਬਣੇ ਨੇ, ਉੱਥੇ ਪੰਜ ਪੰਜ ਸੱਤ ਸੱਤ ਇੱਦਾਂ ਲਾਈਨਾਂ 'ਚ ਲੱਗੇ ਹੁੰਦੇ, ਲਾਈਨਾਂ 'ਚ। ਉਹ ਕਹਿੰਦੇ, ਚਲੋ ਜੀ, ਆਪਣਾ ਤੁਹਾਡਾ ਹੋਇਆ ਕਾਰਜ, ਚੱਲੋ ਅੱਗੇ, 3.5 ਹੱਥ ਤੇਰੀ ਸੀਵਾਂ। ਆਹ ਤੇ ਚੱਕਰ ਹੈ ਸਾਰਾ ਸੰਸਾਰ ਦੇ ਵਿੱਚ। ਬਸ ਮਹਾਰਾਜ ਕਹਿੰਦੇ, ਬਾਕੀ ਤੇਰੇ ਸਰੀਰ ਦੀ ਗੱਲ ਵੀ ਚਲੋ ਆਪਾਂ ਕਰ ਲੈਂਦੇ ਹਾਂ ਵੀ ਸਰੀਰ ਹੈ ਤੇਰਾ ਭਾਂਡਾ। ਜਿਵੇਂ ਘਰ ਵਿੱਚ ਅਸੀਂ ਕੱਚੇ ਭਾਂਡੇ ਪਹਿਲਾਂ ਰੱਖਦੇ ਸੀ, ਅੱਜ ਤੋਂ 30-40 ਸਾਲ ਪਹਿਲਾਂ ਤੇ ਉਹ ਭਾਂਡਾ ਜਿਹੜਾ ਸੀ, ਕਈ ਵਾਰ ਟੁੱਟ ਜਾਂਦਾ ਸੀ, ਤਰੇੜ ਆ ਜਾਂਦੇ ਸੀ, ਕੱਚਾ ਹੁੰਦਾ ਸੀ ਨਾ। ਅੱਜ ਕੱਲ੍ਹ ਭਾਂਡੇ ਡਿੱਗ ਜਾਂਦੇ ਨੇ, ਚਲੋ ਵਿੰਗੇ ਹੋ ਜਾਣਗੇ, ਟੁੱਟਦੇ ਨਹੀਂ, ਫਿਰ ਕੰਮ ਆ ਜਾਂਦੇ ਨੇ। ਤੇ ਜਿਹੜੇ ਕੱਚੇ ਹੁੰਦੇ ਸੀ, ਮਾੜੀ ਜਿਹੀ ਠੋਕਰ ਲੱਗੀ ਨਹੀਂ ਤੇ ਚੱਲ ਖਤਮ, ਦੂਜਾ ਲਿਆਓ। ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਕਹਿੰਦੇ, ਕਹਾਂ ਬਿਸਾਸਾ ਇਸ ਭਾਂਡੇ ਕਾ, ਇਤਨਕ ਲਾਗੇ ਠਣਕਾ। ਸਰੀਰ ਵੀ ਤੇ ਇਦਾਂ ਹੀ ਹੈ, ਮਾੜੀ ਜਿਹੀ ਚੋਭ ਲੱਗੀ ਨਹੀਂ, ਮਾੜੀ ਜਿਹੀ ਸੂਲ ਉੱਠਦੀ ਹੈ, ਦਰਦ ਉੱਠਦੀ ਹੈ, ਹਾਏ ਜਿਹਾ ਬੰਦਾ ਕਰਦਾ, ਨਾਲ ਖਤਮ। ਜਿੱਦਾਂ ਭਾਂਡਾ ਭੱਜਦਾ, ਇਦਾਂ ਹੀ ਇਹ ਵੀ ਭੱਜ ਜਾਂਦਾ। ਠੀਕ ਹੈ ਜੀ, ਪਤਾ ਨਹੀਂ ਲੱਗਦਾ, ਲੰਬਾ ਹੌਕਾ ਲੈਂਦਾ ਹੈ, ਲੰਬਾ ਸਾਹ ਲੈਂਦਾ ਹੈ ਤੇ ਨਾਲ ਹੀ ਖਤਮ। ਕਹਾਂ ਬਿਸਾਸਾ ਇਸ ਭਾਂਡੇ ਕਾ। ਇੰਨਾ ਕਿਤੇ ਸਾਡਾ ਦਾਅਵਾ ਹੈ, ਜਿਹੜੇ ਘਰ ਨੂੰ ਅਸੀਂ ਮੱਲ ਮੱਲ ਬਹਿੰਦੇ ਹਾਂ, ਪਰੇ ਹੋ ਜਾ, ਮੇਰਾ ਬੈੱਡ ਏ, ਤੂੰ ਕਿੱਥੇ ਪੈ ਗਈ ਜਾਂ ਪੈ ਗਿਆ, ਇਹ ਮੇਰਾ ਕਮਰਾ ਸੀ, ਤੁਸੀਂ ਕਿੱਦਾਂ ਕਬਜ਼ਾ ਕਰ ਲਿਆ, ਇਹ ਮੇਰਾ ਮਰਲਾ ਖੇਤ ਸੀ, ਤੂੰ ਕਿਵੇਂ ਇੱਥੇ ਜੋਗ ਜਾਂ ਹਲ ਵਾਹ ਦਿੱਤਾ। ਠੀਕ ਹੈ ਜੀ, ਇਹ ਮੇਰੀ ਦੁਕਾਨ ਸੀ, ਇਹ ਮੇਰਾ ਘਰ ਸੀ, ਇਹ ਮੇਰਾ ਗੈਸ ਸਟੇਸ਼ਨ ਸੀ, ਇਹ ਮੇਰੀ ਪ੍ਰਾਪਰਟੀ ਸੀ। ਤੇ ਬਾਬਾ ਕਬੀਰ ਜੀ ਕੋਲ ਪੁੱਛ ਲਈਏ, ਭਗਤ ਕਬੀਰ ਜੀ ਕਹਿੰਦੇ ਨੇ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਪਤਾ ਨਹੀਂ ਅਸੀਂ ਕਿੰਨੇ ਘਰਾਂ ਦੇ ਵਿੱਚ ਆਏ ਹਾਂ, ਕਿੰਨੇ ਕੁ ਕਿੱਲਿਆਂ ਤੇ ਬੱਝੇ ਹਾਂ, ਕਿੰਨੇ ਕੁ ਡੰਗਰ ਚਾਰੇ ਨੇ ਤੇ ਕਿੰਨੇ ਕੁ ਆਪ ਡੰਗਰ ਬਣੇ ਆ, ਪਤਾ ਹੀ ਕੋਈ ਨਹੀਂ। ਬਾਣੀ ਵਿੱਚ ਲਿਖਿਆ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਖਰ ਹੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਰਨ ਕਾਲੇ ਦੇ ਸੰਜਰੀਆ। ਇਸ ਕਰਕੇ ਸਾਧ ਸੰਗਤ ਜੀ, ਜੋ ਕੁਝ ਅਸੀਂ ਹਾਂ, ਜੋ ਕੁਝ ਸਾਡੇ ਕੋਲ ਹੈ, ਇਹ ਸਭ ਕੁਝ ਪਰਾਇਆ। ਅਮਾਨਤ ਹੈ, ਅਮਾਨਤ। ਸਾਡੀ ਧੀ, ਸਾਡੀ ਭੈਣ ਅਮਾਨਤ ਹੀ ਹੈ। ਜਦੋਂ ਉਹਦੀ ਉਮਰ ਹੋ ਜਾਣੀ, ਵਿਆਹ ਦੇਣੀ ਹੈ। ਠੀਕ ਹੈ, ਜਿਹਨੂੰ ਘਰੋਂ ਅਸੀਂ ਬਾਹਰ ਨਹੀਂ ਜਾਣ ਦਿੰਦੇ ਸੀ, ਉਹ ਮੁੜ ਕੇ ਆਪਣੇ ਮੁੜ ਸਹੁਰੇ ਪੇਕੇ ਆਉਂਦੀ ਹੈ, ਉਹ ਕਹਿੰਦੀ, "ਮੰਮੀ ਜਾਣਾ।" ਉਹ ਕਹਿੰਦੀ, "ਰਹਿ ਲੈ ਚਾਰ ਦਿਨ।" "ਨਾ, ਮੇਰਾ ਨਹੀਂ ਸਰਦਾ।" ਠੀਕ ਹੈ ਜੀ, ਇਹ ਦੁਨੀਆ ਇੱਦਾਂ ਹੀ, ਰੈਣ ਬਸੇਰਾ ਸਭ ਚੱਲ ਰਿਹਾ, ਕੋਈ ਦਾਅਵਾ ਨਹੀਂ ਵੀ ਇਹ ਮੇਰਾ, ਮੇਰਾ, ਮੇਰਾ। ਨਹੀਂ ਭਾਈ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਇਹ ਜਿਹੜਾ ਮਨ ਨੂੰ ਸਮਝਾਉਣਾ, ਸਾਰਿਆਂ ਦੀਆਂ ਲੜਾਈਆਂ ਝਗੜੇ ਖਤਮ ਹੋ ਜਾਣਗੇ, ਜੇ ਇੱਦਾਂ ਸਾਰੇ ਹੀ ਮੰਨ ਲੈਣ। ਸੋ ਮਹਾਰਾਜ ਕਹਿੰਦੇ ਨੇ, ਆਪੇ ਜਲ ਆਪੇ ਦੇ ਛਿੰਗਾ, ਆਪੇ ਚੁਲੀ ਭਰਾਵੇ। ਆਪੇ ਜਲ ਉਹਨੇ ਪੈਦਾ ਕੀਤਾ, ਆਪੇ ਪੀਣ ਨੂੰ ਦੇ ਰਿਹਾ, ਆਪੇ ਨਹਾਉਣ ਨੂੰ ਦੇ ਰਿਹਾ। ਰੱਬ ਨੇ ਮਹਾਰਾਜ ਦੀ ਬਾਣੀ ਵਿੱਚ ਸਾਰਾ ਕੁਝ ਹੀ ਲਿਖਿਆ। ਆਪੇ ਚੂਲੀਆਂ ਕਰਦੇ ਹਾਂ ਆਪਾਂ, ਠੀਕ ਹੈ, ਆਪੇ ਮੂੰਹ ਦੇ ਵਿੱਚ ਪਾਉਂਦੇ ਹਾਂ ਉਹਨੂੰ, ਪਤਾ ਨਹੀਂ ਕਿੱਥੇ ਕਿੱਥੇ ਵਰਤਦੇ ਹਾਂ। ਆਪੇ ਜਲ ਆਪੇ ਦੇ ਛਿੰਗਾ, ਆਪੇ ਚੁਲੀ ਭਰਾਵੇ। ਚੁਲੀਆਂ ਕਰਾਉਂਦਾ, ਪੀਣ ਨੂੰ ਦਿੰਦਾ, ਨਹਾਉਣ ਨੂੰ ਦਿੰਦਾ, ਵਰਤਣ ਨੂੰ ਦਿੰਦਾ। ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ।
ਆਪੇ ਹੀ ਸੰਗਤ ਵਿੱਚ ਸੱਦਦਾ ਸਾਨੂੰ ਤੇ ਆਪੇ ਹੀ ਸੱਦ ਕੇ ਬਹਾਉਂਦਾ। ਜਿਸ ਨੂੰ ਕਿਰਪਾਲ ਹੋਵੇ ਹਰਿ ਆਪੇ ਤਿਸ ਨੂੰ ਹੁਕਮ ਮਨਾਵੇ। ਮਹਾਰਾਜ ਕਹਿੰਦੇ ਜਿਹਦੇ ਤੇ ਉੱਤੇ ਉਹ ਨਾ ਮਿਹਰ ਕਰਦਾ ਨਾ, ਥਾਪੜਾ ਦਿੰਦਾ, ਦਿਆਲੂ ਹੁੰਦਾ, ਉਹਨੂੰ ਹੁਕਮ ਵੀ ਮਨਾ ਦਿੰਦਾ, ਆਪਣਾ ਭਾਣਾ ਵੀ ਮਨਾ ਦਿੰਦਾ, ਹੁਕਮ ਵੀ ਮਨਾ ਦਿੰਦਾ। ਸੋ ਸਾਧ ਸੰਗਤ ਜੀ, ਬੇਨਤੀ ਹੈ, ਜੋ ਦਿਨਾਂ ਦੇ ਫਰਕ ਦੇ ਨਾਲ ਟਾਈਮ ਦਾ ਚੇਂਜ ਕੀਤਾ ਗਿਆ, ਸਵੇਰੇ ਪ੍ਰਕਾਸ਼ 4 ਵਜੇ ਹੈ, ਸਮਾਪਤੀ 6 ਵਜੇ ਹੈ ਪੂਰੀ, 5:50 ਤੇ ਅਰਦਾਸ ਹੈ। ਕੱਲ੍ਹ ਨੂੰ ਬੀਬੀਆਂ ਦਾ ਕੀਰਤਨ ਹੈ, ਐਤਵਾਰ ਹੈ। ਸੋ ਬੇਨਤੀ ਹੈ 4:45 ਵਜੇ ਆ ਕੇ ਕੀਰਤਨ ਆਰੰਭ ਕਰਨ। ਪਰਸੋਂ ਧੰਨ ਧੰਨ ਗੁਰੂ ਅੰਗਦ ਦੇਵ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਹੈ। ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਦੇ ਜਾਪ, ਚਾਹ ਪਾਣੀ ਦੇ ਲੰਗਰ ਚੱਲਣੇ ਹਨ। ਜੇ ਕਿਸੇ ਨੇ ਕੋਈ ਚਾਹ ਦੀ ਸੇਵਾ, ਕੋਈ ਦੇਗ ਦੀ ਸੇਵਾ ਕਰਨੀ ਹੋਵੇ, ਕੱਲ੍ਹ ਤੇ ਪਰਸੋਂ ਬੜੀ ਸ਼ਰਧਾ ਤੇ ਪ੍ਰੇਮ ਦੇ ਨਾਲ ਕਰ ਸਕਦਾ। ਜੋ ਸ਼ਾਮ ਦਾ ਰਹਿਰਾਸ ਦਾ ਸਮਾਂ, ਉਹ 6:50, 6:55 ਬਸ ਇਹਦੇ ਲਾਗੇ ਚਾਗੇ ਹੈ। ਤੇ ਸਵੇਰੇ ਅੰਮ੍ਰਿਤ ਵੇਲੇ ਪ੍ਰਕਾਸ਼ 4 ਵਜੇ ਤੇ ਅਰਦਾਸ 5:50 ਤੇ ਕੱਲ੍ਹ ਤੋਂ, ਔਰ 6 ਵਜੇ ਸਮਾਪਤੀ ਹੈ। ਤੇ ਇਸ ਟਾਈਮ ਮੁਤਾਬਕ ਆਪ ਜੀ ਨੇ ਜ਼ਰੂਰ ਸਮਾਂ ਕੱਢਣਾ ਤੇ ਆ ਕੇ ਕੁਝ ਸੁਣਨਾ। ਅਸੀਂ ਕੇਵਲ ਮੱਥਾ ਟੇਕ ਕੇ ਵੀ ਨਹੀਂ ਚਲੇ ਜਾਣਾ, ਕੁਝ ਚਿਰ ਪਹਿਲਾਂ ਆ ਕੇ ਕੁਝ ਬਾਣੀ ਸੁਣਨੀ ਵੀ ਹੈ। ਇਹ ਨਾ ਹੋਵੇ ਕਿ 6 ਜਾਂ 6:15 ਸੇਵਾਦਾਰ ਘਰ ਨੂੰ ਜਾਣ ਲੱਗੇ ਤੇ ਅਸੀਂ ਕਹਿ ਦਈਏ, ਲੈ ਜੀ ਦੌੜ ਗਏ, ਭੱਜ ਗਏ। ਦੌੜਦੇ ਚੋਰ ਹੁੰਦੇ ਨੇ, ਭੱਜਦੇ ਚੋਰ ਹੁੰਦੇ ਨੇ, ਇੱਦਾਂ ਨਾ ਕਿਹਾ ਕਰੋ, ਭੱਜ ਗਏ, ਦੌੜ ਗਏ। ਟਾਈਮ 6 ਵਜੇ ਦੀ ਸਮਾਪਤੀ ਹੈ, ਸੇਵਾਦਾਰ ਹੋਰ 15-20 ਮਿੰਟ ਇੱਥੇ ਬਹਿੰਦੇ ਆ। ਤੇ ਉਸ ਤੋਂ ਬਾਅਦ ਜੇ ਕੋਈ ਹੁਣ ਆਪਣੀ ਮਰਜ਼ੀ ਨਾਲ ਕਹੇ ਵੀ ਚੱਲ ਨਾਲੇ ਸੈਰ ਕਰ ਆਉਂਦੇ ਹਾਂ ਤੇ ਨਾਲੇ ਮੱਥਾ ਟੇਕ ਆਉਂਦੇ ਹਾਂ, ਭਾਈ ਤੇ ਭੱਜ ਗਿਆ, ਸੇਵਾਦਾਰ ਤੇ ਦੌੜ ਗਿਆ। ਵੀ ਉੱਥੇ ਟਾਈਮ ਨੋਟ ਕਰ ਲਿਓ ਭਾਈ, ਟਾਈਮ ਦੇ ਨਾਲ ਕੰਮ ਚੱਲਦਾ। ਨਿਆਣੇ ਬੱਸ ਤੇ ਟਾਈਮ ਨਾਲ ਚੜ੍ਹਦੇ ਆ ਨਾ, ਛੁੱਟੀ ਟਾਈਮ ਨਾਲ ਹੁੰਦੀ ਹੈ ਨਾ, ਠੀਕ ਹੈ ਜੀ। ਸਕੂਲੇ ਕਾਲਜਾਂ 'ਚ ਸਾਰੇ ਘਰ ਟਾਈਮ ਨਾਲ ਜਾਂਦੇ ਆ। ਤੇ ਇਸ ਕਰਕੇ ਸਾਡੇ ਕੋਈ ਇਹ ਗੁਰੂ ਘਰ ਜਿਹੜੇ ਨੇ, ਮਾਫ਼ ਕਰਨਾ, ਮੈਂ ਵਿਚਾਰ ਦੇ ਹੀ ਦਿੰਦਾ, ਸਾਡੇ ਇਤਿਹਾਸਕ ਸਥਾਨ ਨੇ, ਜਿਹੜੇ ਇਤਿਹਾਸਕ ਸਥਾਨ ਨੇ ਉੱਥੇ ਹੋਰ ਗੱਲ ਹੈ। ਜਿਹੜੇ ਆਮ ਸਾਡੇ ਗੁਰੂ ਘਰ ਪਿੰਡਾਂ ਵਿੱਚ, ਉੱਥੇ ਅਸੀਂ ਗ੍ਰਸਤੀ, ਕਿਉਂਕਿ ਉੱਥੇ ਤੇ ਸੇਵਾਦਾਰ ਵੀ ਬੜੇ ਹੁੰਦੇ ਨੇ, ਜਿਹੜੇ ਇਤਿਹਾਸਕ ਸਥਾਨ ਨੇ ਨਾ, ਉੱਥੇ ਇਹ 50-50, 100-100 ਸੇਵਾਦਾਰ, ਉਹ ਵਾਰੀ-ਵਾਰੀ ਸੇਵਾ ਕਰਦੇ ਨੇ। ਤੇ ਸਾਡੇ ਜਿਹੜੇ ਨਗਰਾਂ ਵਿੱਚ, ਸ਼ਹਿਰਾਂ ਵਿੱਚ ਗੁਰੂ ਘਰ ਹੁੰਦੇ ਨੇ, ਉੱਥੇ ਸੀਮਤ ਸੇਵਾਦਾਰ ਹੁੰਦੇ ਨੇ, ਉੱਥੇ ਟਾਈਮ ਟੇਬਲ ਲਿਖਿਆ ਹੁੰਦਾ। ਟਾਈਮ ਟੇਬਲ ਤੇ ਭਾਵੇਂ ਦਰਬਾਰ ਸਾਹਿਬ, ਉੱਥੇ ਵੀ ਹੈ, ਕਥਾ ਦਾ ਵੀ ਟਾਈਮ ਹੈ, ਕੀਰਤਨ ਦਾ ਵੀ ਟਾਈਮ ਹੈ, ਠੀਕ ਹੈ ਜੀ। ਜਿਹੜੀਆਂ ਚੌਂਕੀਆਂ ਲੱਗਦੀਆਂ ਉਹਦਾ ਵੀ ਟਾਈਮ ਹੈ ਜੀ, ਤੇ ਹੋਰ ਵੀ ਬੜੀਆਂ ਮਰਿਆਦਾ, ਉਹਦਾ ਟਾਈਮ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਸਮੇਂ ਦੇ ਨਾਲ ਜ਼ਰੂਰ ਆ ਕੇ ਦਰਸ਼ਨ ਕਰਿਆ ਕਰੋ, ਨਾਲੇ ਕੁਝ ਚਿਰ ਬਾਣੀ ਵੀ ਸੁਣਿਆ ਕਰੋ, ਠੀਕ ਹੈ ਜੀ। ਬਾਣੀ ਸੁਣਨੀ ਬਹੁਤ ਜ਼ਰੂਰੀ, 5 ਮਿੰਟ ਸੁਣਨੀ, 5 ਸੁਣ ਲਓ, ਕੋਈ ਗੱਲ ਨਹੀਂ, ਸਮਾਂ ਨਹੀਂ ਹੈ, 10 ਸੁਣ ਲਓ, ਅੱਧਾ ਘੰਟਾ ਸੁਣ ਲਓ, ਪਰ ਬਹਿ ਕੇ ਜ਼ਰੂਰ ਸੁਣੋ। ਤੇ ਫਿਰ ਇਸ ਕਰਕੇ ਸਮੇਂ ਦੇ ਨਾਲ ਜੇ ਆਵਾਂਗੇ ਤੇ ਸਭ ਕੁਝ ਸਰਵਣ ਕਰਾਂਗੇ। ਸੋ ਆਖਰੀ ਪੰਕਤੀਆਂ।
ਕਰਮ ਧਰਮ ਸਭ, ਮਾਫ਼ ਕਰਨਾ, ਆਖਰੀ ਪੰਕਤੀ ਸੀ। ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ। ਸੰਗਤ ਵਿੱਚ ਵੀ ਆਪ ਹੀ ਉਹ ਬੁਲਾਉਂਦਾ ਤੇ ਬਿਠਾਉਂਦਾ ਤੇ ਵਿਦਾ ਵੀ ਆਪ ਕਰਦਾ। ਜਿਸ ਨੂੰ ਕਿਰਪਾਲ ਹੋਵੇ ਹਰਿ ਆਪੇ ਤਿਸ ਨੂੰ ਹੁਕਮ ਮਨਾਵੇ। ਜਿਨ੍ਹਾਂ ਦੇ ਉੱਤੇ ਮਹਾਰਾਜ ਦਿਆਲ ਹੁੰਦਾ, ਉਹਨਾਂ ਨੂੰ ਬਹੁਤ ਹੀ ਪਿਆਰ ਦੇ ਨਾਲ ਆਪਣਾ ਭਾਣਾ, ਆਪਣਾ ਹੁਕਮ ਮਨਾ ਦਿੰਦਾ। ਸੋ ਇਹ ਸੀ ਅੱਜ ਦੇ ਲੜੀਵਾਰ ਸ਼ਬਦ ਦੀ ਬਹੁਤ ਸੋਹਣੀ, ਸੁੰਦਰ, ਪਿਆਰੀ ਵਿਚਾਰ, ਜੋ ਮਹਾਰਾਜ ਨੇ ਕਿਰਪਾ ਕਰਕੇ ਸੇਵਾ ਲਈ ਹੈ। ਸੋ ਇਸ ਦਾ ਭਾਵ ਅਰਥ ਮਹਾਰਾਜ ਸਭ ਦੇ ਹਿਰਦਿਆਂ ਤੇ ਵਸਾਵੇ, ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰੇ, ਹਰ ਮੈਦਾਨ ਫਤਿਹ ਕਰੇ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।